ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਪਿੰਡ ਪੰਜ ਮਨਸੂਰਕੇ ਦੇ ਸਰਕਾਰੀ primary school ਵਿੱਚੋਂ ਬੀਤੀ ਰਾਤ school ਵਿੱਚ ਪਿਆ ਮਿਡ ਡੇ ਰਾਸ਼ਨ ਆਟਾ, ਚੌਲ, ਦਾਲਾਂ ਅਤੇ ਹੋਰ ਕੀਮਤੀ ਸਮਾਨ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਚੋਰ school ਵਿੱਚ ਲੱਗੇ ਸੀਸੀਟੀਵੀ ਕੈਮਰੇ ਅਤੇ ਡੀਵੀਆਰ ਵੀ ਨਾਲ ਲੈ ਗਏ।
ਸਰ, ਮੇਰਾ ਨਾਮ ਰੰਜਨਦੀਪ ਕੌਰ ਹੈ ਔਰ ਮੈਂ ਇਸ school ਦੀ ਇੰਚਾਰਜ ਹਾਂ। ਔਰ ਇੱਥੇ ਇਹ ਨਹੀਂ ਹੈ ਕਿ ਹੁਣ ਹੀ ਚੋਰੀ ਹੋਈ ਆ, ਜਦੋਂ ਦੀ ਮੈਂ ਇੱਥੇ school ਵਿੱਚ ਆਈ ਆ, ਇੱਥੇ ਕੁਛ ਤੇ ਕੁਛ ਪ੍ਰੋਬਲਮ ਚੱਲਦੀ ਰਹਿੰਦੀ ਹੈ। ਜਿਵੇਂ ਕਿ ਪਹਿਲੇ ਸਟਾਰਟਿੰਗ ਵਿੱਚ ਮੈਨੂੰ ਇਹ ਪ੍ਰੋਬਲਮਸ ਆਈਆਂ ਕਿ ਪਹਿਲੇ ਜਿਵੇਂ ਟੈਪਸ ਲਾਹ ਕੇ ਲੈ ਗਏ school ਦੀਆਂ, ਗਟਰ ਲੈ ਗਏ ਉਹਦੀਆਂ, ਗਟਰ ਤੋੜ ਕੇ ਉਹਦੀਆਂ ਅੰਦਰੋਂ ਸੀਖਾਂ ਕੱਢ ਕੇ ਲੈ ਗਏ। ਮੈਂ ਸਰਪੰਚ ਨੂੰ ਵੀ ਬੁਲਾਉਂਦੀ ਰਹੀ ਹਾਂ ਇੱਥੇ, ਬਟ ਕਿਸੇ ਨੇ ਕੁਛ ਨਹੀਂ ਸੁਣਿਆ। ਫਿਰ ਉਸ ਤੋਂ ਬਾਅਦ ਇੱਥੇ ਮੈਨੂੰ ਅਹ ਨਸ਼ੇ ਕਰਦੇ ਲੜਕੇ ਜਿਹੜੇ ਉਹ ਆਉਂਦੇ ਰਹੇ ਨੇ, ਇੱਥੇ ਮੇਰੇ ਹਾਊਸ ਦੇ ਵਿੱਚੋਂ ਸਰਿੰਜਾਂ ਸੁੱਟ ਕੇ ਜਾਂਦੇ ਰਹੇ ਆ। ਫਸਟ ਟਾਈਮ ਉਹਨਾਂ ਨੇ ਸਿਰਿੰਜ ਤੇ ਨਾਲ ਉਹ ਸੁੱਟੀ ਸੀਗੀ ਸੂਈ, ਔਰ ਮੈਂ ਪੁਲਿਸ ਨੂੰ ਵੀ ਬੁਲਾਇਆ ਕਿ ਜੇ ਇੱਥੇ ਕਿਸੇ ਮੇਰੇ ਬੱਚੇ ਦੇ ਲੱਗ ਜੇ ਤੇ ਕਿੰਨੀਆਂ ਪ੍ਰੋਬਲਮਸ ਹੁੰਦੀਆਂ ਨੇ, ਤੇ ਫਿਰ ਉਹ ਜ਼ਿੰਮੇਵਾਰ ਤੇ ਕੋਈ ਨਹੀਂ ਨਾ ਮੇਰੇ ਬੱਚਿਆਂ ਦਾ। ਫਿਰ ਮੈਂ ਪੁਲਿਸ ਨੂੰ ਬੁਲਾਇਆ, ਪੁਲਿਸ ਨੇ ਆ ਕੇ ਮੌਕਾ ਦੇਖਿਆ ਤੇ ਚਲੇ ਗਏ ਕਿ ਚਲੋ ਕੋਈ ਨਹੀਂ ਮੈਮ, ਅਸੀਂ ਚੱਕਰ ਲਾਵਾਂਗੇ। ਫਿਰ ਥੋੜਾ ਵਿਦਨ ਇੱਕ ਹਫ਼ਤੇ ਬਾਅਦ ਫਿਰ ਮੈਨੂੰ ਫਿਰ ਦੁਬਾਰਾ ਸਿਰਿੰਜ ਮਿਲੀ ਆ ਔਰ ਉਹ ਡਰੱਗ ਦੀ ਭਰੀ ਹੋਈ ਸੀਗੀ, ਉਹ ਵੀ ਇੱਥੇ ਪਈ ਸੀ, ਉਹਦੇ ਨਾਲ ਸੂਈ ਵੀ ਲੱਗੀ ਹੋਈ ਸੀਗੀ। ਉਹ ਵੀ ਮੈਨੂੰ ਬੱਚਿਆਂ ਨੇ ਦੱਸਿਆ ਕਿ ਮੈਮ ਇੱਥੇ ਪਈ ਹੋਈ ਆ। ਮੈਂ ਫਿਰ ਪੁਲਿਸ ਨੂੰ ਬੁਲਾਇਆ, ਬਟ ਹਜੇ ਤੱਕ ਪੁਲਿਸ ਨੇ ਕੋਈ ਉਹਦੀ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਛੋਟੀਆਂ-ਛੋਟੀਆਂ ਚੋਰੀਆਂ ਤੇ ਇੱਥੇ ਹੁੰਦੀਆਂ ਹੀ ਰਹਿੰਦੀਆਂ ਨੇ। ਤੇ ਅੱਜ ਜਦੋਂ ਆਪਾਂ ਸਵੇਰੇ school ਆਏ ਆ, ਸਾਡਾ ਲੌਕ ਖੁੱਲਾ ਸੀਗਾ ਕਿਚਨ ਦਾ, ਔਰ ਜਦੋਂ ਆਪਾਂ ਕਿਚਨ ਦੇ ਅੰਦਰ ਐਂਟਰ ਹੋਏ ਆ ਤੇ ਉੱਥੇ ਨਾ ਚੌਲ ਦਾ ਜਿਹੜਾ ਡਰਮ ਆ ਉਹਦਾ ਢੱਕਣ ਖੁੱਲਿਆ ਸੀ ਨੀਚਿਓਂ, ਔਰ ਚੌਲ ਵੀ ਨਹੀਂ ਹੈਗੇ ਸੀਗੇ, ਔਰ ਜਿਹੜੀ ਡਰੰਮੀ ਸੀਗੀ ਉਹਦੇ ਵਿੱਚ ਆਪਾਂ ਬੋਰੀ ਸਮੇਤ ਹੀ ਆਟਾ ਰੱਖਿਆ ਹੋਇਆ ਸੀਗਾ, ਉਹ ਵੀ ਚੱਕ ਕੇ ਲੈ ਗਏ ਵਿੱਚੋਂ, ਤੇ ਜਿਹੜਾ ਰਾਸ਼ਨ ਸੀਗਾ ਉਹ ਸਾਰਾ ਲੈ ਗਏ। ਔਰ ਨਾਲ ਦੀ ਇੱਕ ਕੁੱਕਰ ਸੀਗਾ, ਆਪਾਂ ਹਜੇ ਥੋੜੇ ਦਿਨ ਹੀ ਹੋਇਆ ਸੀ ਖਰੀਦਿਆ ਸੀ, ਨਵਾਂ ਕੁੱਕਰ ਸੀਗਾ, ਉਹ ਵੀ ਚੱਕ ਕੇ ਲੈ ਗਏ ਆ। ਗੈਸ ਸਿਲਿੰਡਰ ਵੀ ਸਾਡਾ ਚੱਕ ਕੇ ਲੈ ਗਏ, ਔਰ ਇੱਥੇ ਸਾਡੇ ਬਾਹਰ ਕੈਮਰੇ ਲੱਗੇ ਹੋਏ ਸੀਗੇ, ਉਹ ਵੀ ਲੈ ਗਏ ਨੇ। ਤੇ ਡੀਵੀਆਰ 'ਚ ਥੋੜੀ ਜਿਹੀ ਸਾਡੀ ਖਰਾਬੀ ਸੀਗੀ ਤੇ ਉਹ ਵੀ ਆਪਾਂ ਲਾਹ ਕੇ ਰੱਖਿਆ ਹੋਇਆ ਸੀ, ਤੇ ਉਹ ਆਪਾਂ ਕਿਚਨ 'ਚ ਹੀ ਐਕਸਟਰਾ ਸਮਾਨ ਰੱਖ ਦਿੰਦੇ ਹੁੰਦੇ ਆ, ਉਹ ਵੀ ਉੱਥੋਂ ਹੀ ਚੱਕ ਕੇ ਉਹ ਵੀ ਲੈ ਗਏ ਨੇ ਨਾਲ ਹੀ। ਮਤਲਬ ਕਿ ਓਵਰਆਲ ਕਾਫੀ ਨੁਕਸਾਨ ਕਰ ਗਏ। ਅੱਜ ਸਾਡੇ ਮਿਡ ਡੇ ਮੀਲ ਵੀ school ਨਹੀਂ ਬਣਿਆ, ਮੇਰੇ ਬੱਚੇ ਵਿਚਾਰੇ ਅੱਜ ਭੁੱਖੇ ਨੇ। ਤੇ ਇਸ ਲਈ ਮੈਂ ਤੇ ਇਹੀ ਕਹੂੰਗੀ, ਫਿਰ ਮੈਂ ਹੁਣ ਇੰਚਾਰਜ ਕੋਲ ਗਈ ਸੀ, ਚੌਂਕੀ ਇੰਚਾਰਜ ਕੋਲ, ਉਹ ਸਾਨੂੰ ਉੱਥੇ ਮਿਲੇ ਨਹੀਂ, ਉਹਨਾਂ ਨੇ ਸਾਡੀ ਜਿਹੜੀ ਦਰਖਾਸਤ ਸੀ ਉਹ ਰੱਖੀ ਨਹੀਂ ਆ, ਆਪਾਂ ਵਾਪਸ ਲੈ ਆਏ ਤੇ ਉਹ ਹੁਣ ਇੱਥੇ ਆਉਣ ਲੱਗੇ ਆ school, ਤੇ ਹੁਣ ਦੇਖੋ ਕੀ ਕਾਰਵਾਈ ਕਰਦੇ ਨੇ।
ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਇਹੀ ਪ੍ਰਸ਼ਾਸਨ ਕੋਲ ਆਪਾਂ ਮੰਗ ਕਰਦੇ ਕਿ ਸਾਡੇ ਜੋ ਵੀ ਚੋਰਾਂ ਨੂੰ ਨਕੇਲ ਪਾਈ ਜਾਵੇ, ਜੋ ਰੋਜ਼-ਰੋਜ਼ ਚੋਰੀਆਂ ਹੋ ਰਹੀਆਂ ਨੇ ਉਹਨਾਂ ਨੂੰ ਥੋੜਾ ਬਹੁਤ ਤੇ ਜਿਵੇਂ ਨਸ਼ੇ, ਮੈਨੂੰ ਨਹੀਂ ਲੱਗਦਾ ਕਿ school ਦੇ ਵਿੱਚ ਨਸ਼ੇ ਕਰਨੇ ਜਿਹੜੇ ਉਹ ਸਹੀ ਆ। ਇੱਥੋਂ ਤੱਕ ਕਿ ਮੈਨੂੰ school ਵਿੱਚੋਂ ਇਤਰਾਜ਼ਯੋਗ ਚੀਜ਼ਾਂ ਵੀ ਮਿਲਦੀਆਂ ਰਹੀਆਂ ਨੇ, ਔਰ ਇਹ ਵੀ ਮੈਂ ਪੁਲਿਸ ਨੂੰ ਦੱਸਿਆ ਕਿ ਸਾਡੇ school 'ਚ ਇਤਰਾਜ਼ਯੋਗ ਚੀਜ਼ਾਂ ਵੀ ਮਿਲਦੀਆਂ ਨੇ। ਇੱਥੇ ਸਾਡੇ ਡੈਸਕ ਜੇ ਕੋਈ ਬਾਹਰ ਰਹਿ ਜੇ, ਉਹ ਕੰਧਾਂ ਦੇ ਨਾਲ ਲੱਗਿਆ ਹੁੰਦਾ ਵਾ, ਪਤਾ ਨਹੀਂ ਕੀ ਕਰਦੇ ਆ ਕੀ ਨਹੀਂ ਕਰਦੇ। ਇੱਕ ਦਿਨ ਸਾਡੇ ਇੱਥੇ school ਵਿੱਚ ਵੋਮਿਟ ਵੀ ਕਰੀਆਂ ਹੋਈਆਂ ਸੀਗੀਆਂ ਉੱਥੇ ਕੋਰੀਡੋਰ ਦੇ ਵਿੱਚ। ਮੈਂ ਸਾਰੇ ਘਰ ਘਰ ਗਈ ਆ, ਮੈਂ ਸਾਰੇ ਪੁੱਛਿਆ ਤੇ ਉਹ ਸਭ ਲੋਕੀ ਕਹਿੰਦੇ ਜੀ ਸਾਡੇ ਕੀਤਾ ਨਹੀਂ। ਹੁਣ ਦੱਸੋ ਇੱਕ ਲੇਡੀ ਇਕੱਲੀ ਕੀ ਕਰ ਸਕਦੀ ਆ, ਬਸ ਪੁੱਛ ਹੀ ਸਕਦੀ ਆ। ਔਰ ਹੁਣ ਇੱਥੇ ਦੇਖੋ, ਹੁਣ ਮੇਰੇ ਛੋਟੇ ਛੋਟੇ ਬੱਚੀਆਂ ਵੀ school ਆਉਂਦੀਆਂ ਨੇ, ਆਮ ਤੌਰ ਤੇ ਜਿਹੜੇ ਨਸ਼ੇੜੀ ਨੇ ਮੁੰਡੇ, ਉਹ ਸਾਡੇ ਇੱਥੇ ਪਿੱਛੇ ਬੈਠੇ ਰਹਿੰਦੇ ਨੇ।
ਕੱਲ ਨੂੰ ਕੋਈ ਮਿਸ ਹੈਪਨਿੰਗ ਹੋ ਜਾਏ ਤੇ।
ਇੱਥੇ ਕਾਫੀ ਸਾਰਾ ਘਾਹ ਸੀ, ਉਹ ਵੀ ਮੈਂ ਕਹਿ ਕਹਿ ਕੇ ਕਟਵਾਇਆ ਏ ਕਿ ਮੇਰੀਆਂ ਛੋਟੀਆਂ ਛੋਟੀਆਂ ਬੱਚੀਆਂ school ਆਉਂਦੀਆਂ, ਜੋ ਉਹਨਾਂ ਨੂੰ ਕੋਈ ਚੱਕ ਲਏ, ਉਧਰ ਨੂੰ ਲੈ ਜੇ, ਤੇ ਤੁਹਾਨੂੰ ਪਤਾ ਕੋਈ ਵੀ ਘਟਨਾ ਵਾਪਰ ਸਕਦੀ ਹੈ। ਹੁਣ ਮੰਗ ਤੇ ਮੇਰੀ ਇਹੀ ਹੋਈ ਆ ਕਿ ਇਸ ਚੀਜ਼ ਨੂੰ ਇਸ ਪਿੰਡ ਚੋਂ ਰੋਕਿਆ ਜਾਏ, ਕਿਉਂਕਿ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹੀਓ ਹੀ ਚੋਰੀ ਕਰਦੇ ਨੇ।
ਠੀਕ।
ਹਾਂਜੀ।
ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਕਸ਼ਮੀਰ ਮਸੀਹ, ਪੀਟੀਆਈ ਟੀਚਰ, ਸਰਕਾਰੀ ਹਾਈ school ਮਨਸੂਰ ਕੇ। ਹਾਂ-
ਸਰ, ਕੀ ਕਹਿਣਾ ਚਾਹੋਗੇ ਜਿੱਥੇ ਚੋਰੀ ਦੀ ਜਿਹੜੀ ਵਾਰਦਾਤ ਹੋਈ ਹੈ ਬੀਤੀ ਰਾਤ?
ਵੇਖੋ, ਸਵੇਰ ਜਦ ਮੈਡਮ school ਆਏ ਨੇ ਤੇ ਉਹਨਾਂ ਨੇ ਵੇਖਿਆ ਵੀ ਸਾਡੇ school ਚੋਰੀ ਹੋ ਗਈ ਆ। ਉਹਨਾਂ ਉਸੇ ਟਾਈਮ ਸਾਡੇ school ਫੋਨ ਕੀਤਾ ਵੀ ਸਰ ਜੀ, ਇੱਧਰ ਆਏ ਹੋਏ, ਸਾਡੇ ਤੇ ਚੋਰੀ ਹੋ ਗਈ ਆ। ਅਸੀਂ ਇੱਥੇ ਆਏ ਆ, ਪਰ ਇੱਥੇ ਇਹ ਵੀ ਬਹੁਤ ਸਾਰਾ ਕੰਮ ਹੈ, ਕਿਉਂਕਿ school ਦੇ ਵਿੱਚ ਬੱਚੇ ਜਿਹੜੇ ਨੇ ਕੰਧਾਂ ਟੱਪ ਕੇ ਜ਼ਰੂਰ ਨਸ਼ੇ ਦਾ ਓਵਰਡੋਜ਼ ਟੀਕਿਆਂ ਦੀ ਲਾਉਂਦੇ ਨੇ, ਨਸ਼ੇ ਕਰਦੇ ਨੇ। ਮੰਨ ਲਓ ਕੱਲ ਨੂੰ ਕੋਈ ਬੱਚਾ ਇਹ ਨਸ਼ਾ ਕਰਦਾ, ਇਹਦੇ ਵਿੱਚ ਕੋਈ ਮਰ ਗਿਆ school ਦੇ ਕੈਬਨ ਦੇ ਵਿੱਚ ਹੀ, ਤੇ ਬਾਅਦ ਚੋਂ ਪੁੱਛਗਿੱਛ ਟੀਚਰ ਨੂੰ ਹੋਣੀ ਆ। ਤੇ ਇਹਦਾ ਜ਼ਿੰਮੇਵਾਰ ਵੇਖੋ, ਜੋ ਵੀ ਇਹ ਬੱਚੇ ਕਰ ਰਹੇ ਨੇ, ਮਾੜਾ ਕੰਮ ਕਰ ਰਹੇ ਨੇ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹੋ ਬੇਨਤੀ ਕਰਨੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਆ school ਦੇ ਵੱਲ ਜ਼ਰੂਰ ਧਿਆਨ ਦੇਵੇ। ਸਕੂਲਾਂ ਦੇ ਸਰਕਾਰੀ ਹਾਈ school ਮਨਸੂਰਕੇ ਆ ਆਬਾਦੀ ਤੇ ਸਰਕਾਰੀ primary school ਵੀ ਮਨਸੂਰਕੇ ਜਿਹੜਾ ਆਬਾਦੀ ਆ। ਇੱਥੇ ਕਮ ਸੋ ਕਮ ਪ੍ਰਸ਼ਾਸਨ ਹੋਰ ਨਹੀਂ ਤੇ ਇੱਕ ਵਾਰੀ ਸਵੇਰੇ ਕੋਈ ਸ਼ਾਮ ਨੂੰ ਜ਼ਰੂਰ ਚੱਕਰ ਲਾਵੇ, ਜਿਹੜੇ ਇਹਦੇ ਇਰਦ ਗਿਰਦ ਬੈਠੇ ਹੁੰਦੇ ਨੇ ਨਸ਼ੇੜੀ, ਉਹਨਾਂ ਨੂੰ ਨਕੇਲ ਪਾਈ ਜਾਵੇ। ਬਾਕੀ ਇਹ ਜਿਹੜਾ ਕੰਮ ਚੋਰੀ ਦਾ, ਇਹ ਨਸ਼ੇ ਕਰਨ ਵਾਲਿਆਂ ਦਾ, ਹੋਰ ਕਿਸੇ ਦਾ ਵੀ ਨਹੀਂ ਹੈ।